ਅ ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਫਰਵਰੀ ਦਾ ਵੀ ਹੁਣ ਲਾਸਟ ਜਿਹੜਾ ਵੀਕ ਚੱਲ ਰਿਹਾ ਪਰ ਫਰਵਰੀ ਦੇ ਵਿੱਚ ਟੈਂਪਰੇਚਰਸ ਬਹੁਤ ਜ਼ਿਆਦਾ ਹਾਈ ਰਏ ਹੈ ਜੇ ਆਪਾਂ ਫਸਟ ਵੀਕ ਦੀ ਗੱਲ ਕਰਦੇ ਹਾਂ ਤਾਂ ਜੇ ਵੀਕਲੀ ਆਪਾਂ ਅਨਲਿਸਿਸ ਦੇਖ ਰਹੇ ਹਾਂ ਤਾਂ ਦੋਨੋਂ ਵੀਕਸ ਦੇ ਵਿੱਚ ਹੀ ਜਿਹੜੇ ਟੈਂਪਰੇਚਰਸ ਨੇ ਉਹ ਮੈਕਸਿਮਮ ਤੇ ਮਿਨਿਮਮ ਜਿਹੜੇ ਨਾਰਮਲ ਤੋਂ ਜ਼ਿਆਦਾ ਰਹੇ ਹੈ ਪਹਿਲੇ ਹਫਤੇ ਦੇ ਵਿੱਚ ਜਿਸ ਤਰ੍ਹਾਂ ਕਿ ਮੈਕਸਿਮ ਟੈਂਪਰੇਚਰ ਜਿਹੜਾ ਉਹ 30 ਡਿਗਰੀ ਜ਼ਿਆਦਾ ਰਿਹਾ ਤੇ ਮਿਨਿਮ ਜਿਹੜਾ ਉਹ 1 ਡਿਗਰੀ ਜ਼ਿਆਦਾ ਰਿਹਾ ਇਸੇ ਤਰ੍ਹਾਂ ਹੀ ਸੈਕਿੰਡ ਵੀਕ ਦੇ ਵਿੱਚ ਵੀ ਜਿਹੜੇ ਟੈਂਪਰੇਚਰਸ ਨੇ ਨੀਅਰ ਅਬਾਊਟ 2 ਤੋਂ 3 ਡਿਗਰੀ ਜਿਹੜੇ ਆ ਹੋਰ ਨਾਰਮਲ ਤੋਂ ਜ਼ਿਆਦਾ ਰਿਹਾ ਪਰ ਜੇ ਆਪਾਂ ਇੰਡੀਵਿਜੂਅਲ ਡੇਜ਼ ਦੀ ਗੱਲ ਕਰਦੇ ਆ ਪਾਰਟਿਕੂਲਰ ਡੇਜ਼ ਦੇ ਵਿੱਚ ਜਿਸ ਤਰ੍ਹਾਂ ਕਿਸੇ ਦਿਨ ਟੈਂਪਰੇਚਰਸ ਜਿਹੜੇ ਇਵਨ 4-5 ਡਿਗਰੀ ਵੀ ਨਾਰਮਲ ਤੋਂ ਜ਼ਿਆਦਾ ਰਿਹਾ ਸੋ ਇਹਦੇ ਨਾਲ ਹੀ ਜਿਹੜੇ ਜਿਹੜੇ ਸਨਸ਼ਾਈਨ ਆਰਸ ਨੇ ਉਹ ਵੀ ਨਾਰਮਲ ਤੋਂ ਇਸ ਵਾਰੀ ਜ਼ਿਆਦਾ ਦੇਖੀ ਗਏ ਆ ਜਿਹ ਅ ਅਕਰ 3 ਦੇ ਵਿੱਚ ਕਈ ਵਾਰੀ ਕਲਾਉਡੀਨੈਸ ਦੇ ਨਾਲ ਜਿਹੜੇ ਸਨਸ਼ਾਈਨ ਆਰਸ ਘਟ ਜਾਂਦੇ ਆ ਪਰ ਇਸ ਵਾਰੀ ਕਾਫੀ ਇੱਥੇ ਸਨਸ਼ਾਈਨ ਆਰਸ ਵੀ ਰਿਕਾਰਡ ਕੀਤੇ ਗਏ ਆ ਸੋ ਓਵਰਆਲ ਦੇਖਿਆ ਗਿਆ ਕਿ ਹੁਣ ਤੱਕ ਜਿਹੜੇ ਟੈਂਪਰੇਚਰਸ ਨੇ ਉਹ ਕਾਫੀ ਨਾਰਮਲ ਤੋਂ ਜ਼ਿਆਦਾ ਰਹੇ ਸੀਗੇ ਬਟ ਹੁਣ ਜਿਹੜਾ ਵੀਕ ਚੱਲ ਰਿਹਾ ਇਹਦੇ ਵਿੱਚ ਫਿਰ ਵੀ ਟੈਂਪਰੇਚਰਸ ਜਿਹੜੇ ਨੇ ਥੋੜੇ ਜਿਹਾ ਨੀਅਰ ਟੂ ਨਾਰਮਲ ਹੋਣੇ ਸ਼ੁਰੂ ਹੋਏ ਆ ਤੇ ਜਿਵੇਂ ਕਿ ਹੁਣ ਸਿਰਫ ਜਿਹੜਾ ਮੈਕਸਿਮ ਟੈਂਪਰੇਚਰ ਵੀ 1 ਡਿਗਰੀ ਨਾਰਮਲ ਤੋਂ ਜ਼ਿਆਦਾ ਤੇ ਮਿਨਿਮਮ ਵੀ ਇੰਨਾ ਕੀ ਜ਼ਿਆਦਾ ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਿਨਿਮਮ ਟੈਂਪਰੇਚਰ ਫਿਰ ਵਧਣ ਦੀ ਸੰਭਾਵਨਾ ਹੈ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਆ ਉਹ ਪੰਜਾਬ ਨੂੰ ਅਪਰੋਚ ਕਰ ਰਿਹਾ ਜਿਵੇਂ ਕਿ ਟੈਂਪਰੇਚਰ ਇਸ ਤਰ੍ਹਾਂ ਕਿ ਹੁਣ 1 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਮਿਨਿਮਮ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੋ ਤੋਂ 3 ਡਿਗਰੀ ਜ਼ਿਆਦਾ ਰਹੇਗਾ ਤੇ ਮੈਕਸਿਮ ਟੈਂਪਰੇਚਰ ਥੋੜਾ ਜਿਆਦਾ ਡ੍ਰੌਪ ਹੋ ਸਕਦਾ ਹੈ ਕਿ 27 28 ਨੂੰ ਕਾਫੀ ਚਾਂਸਸ ਨੇ ਕਿ ਪੰਜਾਬ ਦੇ ਵਿੱਚ ਫਿਰ ਤੋਂ ਜਿਹੜੀ ਆ ਉਹ بارش ਦੀ آمد ਹੋ ਸਕਦੀ ਹੈ। ਔਰ ਜਿਸ ਤਰ੍ਹਾਂ ਕੀ ਦੇਖ ਰਹੇ ਆ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਅਪਰੋਚ ਕਰ ਰਿਹਾ ਤਾਂ ਕੱਲ ਤੋਂ ਹੀ ਜਿਸ ਤਰ੍ਹਾਂ ਕੀ ਆਪਾਂ ਕਹਿ ਸਕਦੇ ਆ 25 26 ਤੋਂ ਹੀ ਜਿਹੜੇ ਕਲਾਉਡੀਨੈਸ ਹੋਣੀ ਸ਼ੁਰੂ ਹੋ ਸਕਦੀ ਹੈ। ਤੇ ਜਿਵੇਂ ਬੱਦਲਵਾਈ ਬਣੀ ਰਹੇਗੀ ਤੇ 27 28 ਨੂੰ ਜਿਹੜੇ ਸ਼ਾਵਰਸ ਐਕਸਪੈਕਟਿਡ ਨੇ। ਮੈਂ ਫਸਲਾਂ ਤੇ ਕਿੰਨੇ ਕਿਹੜਾ ਇਫੈਕਟ ਹੈ ਔਰ ਇਸੇ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਨਾਲ। ਅਲਾਹ ਹਾਫੀਆ ਨਮਲਾ। ਅਨ ਦੇਖੋ ਇਸ ਤਰ੍ਹਾਂ ਆਪਾਂ ਕਹਿ ਰਿਹਾ ਕਿ ਜਨਵਰੀ ਦੇ ਵਿੱਚ ਵੀ بارش ਇਸ ਵਾਰ ਨਾਰਮਲ ਤੋਂ ਘੱਟੀ ਹੋਈ ਹੈ ਨਾਰਮਲੀ ਸਾਡੇ ਕੋਲ 28 ਮਿਲੀਮੀਟਰ بارش ਜਨਵਰੀ ਦੇ ਵਿੱਚ ਰਿਕਾਰਡ ਹੁੰਦੀ ਹੈ ਪਰ ਇਸ ਵਾਰੀ ਸਾਡੇ ਕੋਲ 6.7 ਮਿਲੀਮੀਟਰ ਹੀ بارش ਰਿਕਾਰਡ ਕੀਤੀ ਗਈ ਹੈ ਇਸੇ ਤਰ੍ਹਾਂ ਫਰਵਰੀ ਦੇ ਵਿੱਚ ਵੀ ਜਿਹੜੀ ਹੈ بارش ਕੋਈ ਜ਼ਿਆਦਾ ਨਹੀਂ ਹੋਈ ਬੜੀ ਸਿਰਫ ਇੱਕ ਦਿਨ ਸਾਡੇ ਕੋਲ بارش ਜਿਹੜੀ ਹੈ ਉਹ ਰਿਕਾਰਡ ਕੀਤੀ ਗਈ ਹੈ ਤੇ ਅਗਰ ਇਹ بارش ਹੁੰਦੀ ਹੈ ਤਾਂ ਉਹ ਕਾਫੀ achi ਰਹੇਗੀ ਫਸਲਾਂ ਨੇ ਕਿਸਾਨਾਂ ਨੇ ਲੇ ਕਿਉਂਕਿ ਕਾਸਟਿਕਰਨ ਹੋ ਜਾਂਦੀ ਹੈ ਕਿ ਜਿਸ ਤਰ੍ਹਾਂ ਕੀ ਟੈਂਪਰੇਚਰ ਜ਼ਰ ਨਹੀਂ ਹੈ ਅਗਰ ਟੈਂਪਰੇਚਰਸ ਵੀ ਫਾਲ ਕਰਦੇ ਆਂ ਔਰ ਬਾਰਿਸ਼ ਵੀ ਹੁੰਦੀ ਹੈ ਤਾਂ ਇਹ ਫਸਲਾਂ ਲਈ ਬਹੁਤ ਹੀ ਲਾਹੇਵੰਦ ਰਹੇਗੀ ਕਿਉਂਕਿ ਜਿਸ ਤਰ੍ਹਾਂ ਕੀ ਟੈਂਪਰੇਚਰ ਵਧ ਰਿਹਾ ਤਾਂ ਆਪਾਂ ਪਹਿਲਾਂ ਹੀ ਐਡਵਾਈਸ ਕਰ ਰਹੇ ਹਾਂ ਕਿ ਜਿਹੜਾ ਲੋੜਿੰਦਾ ਪਾਣੀ ਆ ਫਸਲਾਂ ਨੂੰ ਲਾਇਆ ਜਾਏ ਤੇ ਅਗਰ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਉਹ ਵੀ ਜਿਹੜਾ ਆ ਥੋੜਾ ਬਹੁਤ ਉਹਦੇ ਵਿੱਚ ਹੈਲਪ ਹੋ ਜੇਗੀ ਔਰ ਟੈਂਪਰੇਚਰ ਲੋ ਹੋਏਗਾ ਉਹਦਾ ਵੀ ਸਾਨੂੰ ਮਤਲਬ ਬੈਨੀਫਿਟ ਹੀ ਰਹੇਗਾ ਓਵਰਆਲ ਇਹ ਜਿਹੜੀ ਬਾਰਿਸ਼ ਆ ਉਹ ਕਾਫੀ ਫਸਲਾਂ ਲਈ ਜਾਂ ਸਬਜ਼ੀਆਂ ਲਈ ਲਾਹੇਵੰਦ ਹੋ ਸਕਦੀ ਹੈ। ਜਿਵੇਂ ਮੌਸਮ ਲਗਾਤਾਰ ਬਦਲਦਾ ਜਾ ਰਿਹਾ ਹੈ। ਇਸ ਨੂੰ ਲੱਗੇ ਲੋਕਾਂ ਨੂੰ ਕੀ ਉਪੀਰ ਹੈ ਜੇ ਲੋਕ ਤਾਂ ਆਪਾਂ ਨੇ ਕੁਝ ਖਾਸ ਦਾ ਧਿਆਨ ਰੱਖਣਾ ਉਸ ਬਾਰੇ। ਆ ਬਿਲਕੁਲ ਜਿਸ ਤਰ੍ਹਾਂ ਕਿ ਹੁਣ ਇੱਕ ट्रांजिशन ਫੇਜ਼ ਫੇਰ ਹੈ ਚੱਲ ਰਿਹਾ ਕਿਉਂਕਿ ਆਪਾਂ ਸਰਦੀਆਂ ਤੋਂ ਗਰਮੀਆਂ ਵੱਲ ਨੂੰ ਮੂਵ ਕਰ ਰਹੇ ਹਾਂ ਤਾਂ ਸਰਦੀਆਂ ਦੇ ਵਿੱਚ ਜਿਸ ਤਰ੍ਹਾਂ ਕਿ ਲੋਕਾਂ ਨੇ ਕਾਫੀ ਹੁਣ ਮਤਲਬ ਬੜਾ ਚੇਂਜ ਕਰ ਲਿਆ ਸੀਗਾ ਕਿ ਗਰਮੀ ਆ ਰਹੀ ਹੈ ਔਰ ਉਹਨਾਂ ਨੇ ਜਿਹੜੇ ਆਪਣੇ ਵੂਲਨਸ ਨੇ ਜਾਂ ਜੋ ਵੀ ਆਪਣੇ ਇਨਰਸ ਨੇ ਉਹ ਸਾंभੜੇ ਸ਼ੁਰੂ ਕਰਤੇ ਸੀਗੇ ਬਟ ਹੁਣ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਟੈਂਪਰੇਚਰਸ ਫਾਲ ਕਰਨਗੇ ਤਾਂ ਲੋਕਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਸੀਜ਼ਨ ਦੇ ਵਿੱਚ ਜਾਂ ਇਸ ਫੇਜ਼ ਦੇ ਵਿੱਚ ਆਪਣਾ ਜ਼ਰੂਰ ਸਿਹਤ ਦਾ ਧਿਆਨ ਰੱਖਣ ਆਪਣਾ ਜਿਹੜੇ ਵੂਲਨ ਨੇ ਉਹਨਾਂ ਨੂੰ ਉਹਨਾਂਕ ਮਤਲਬ ਯੂਜ਼ ਕਰਨ ਜਿੰਨੀ ਕੋਨਾਂ ਨੂੰ ਲੱਗਦਾ ਕਿ ਕੰਫਰਟ ਲੈਵਲ ਹੋ ਸਕਦਾ ਹੈ ਬਾਕੀ ਖਾਣ ਪੀਣ ਦੇ ਵਿੱਚ ਵੀ ਆਪਣਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਜਿਹੜਾ ਬਾਹਰਲੀ ਚੀਜ਼ਾਂ ਉਹਨੂੰ ਕੱਟ ਤੇ ਲਿਕੁਇਡ ਜਿਹੜਾ ਮਤਲਬ ਲਿਆ ਜਾਏ ਤਾਂ ਕਿ ਜਿਸ ਦਾ ਕਿ ਟੈਂਪਰੇਚਰ ਹਾਈ ਹੋ ਰਿਹਾ ਉਹਦੇ ਨਾਲ ਕਾਫੀ ਜ਼ਿਆਦਾ ਮਤਲਬ ਜਿਹੜੀ ਡ్రਾਈ 에ਅ ਰਹਗੀ ਐਟਮੋਸਫੇਅਰ ਦੇ ਵਿੱਚ ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ